ਪਿੰਡ ਬੰਨਾਂ ਵਾਲਾ ਲਿਖ ਦਿੱਤਾ।
ਓਏ ਉਹ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! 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 ਮੋਦੀ ਸਰਕਾਰ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! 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 ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਸਾਰੇ ਆ ਜੀ। ਮੇਰਾ ਸਾਰੇ ਬੰਦੇ ਆ ਜਾਣ, ਪੂਰੇ ਇਹਨਾਂ ਦੇ। ਹੋਰ ਲਾਓ ਯਾਰ, ਨਾਅਰੇ ਲਾਓ, ਕੀ ਕਰਨਾ?
ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੋਦੀ ਨੂੰ ਮੁਰਦਾ ਮਰਦਾ ਵੀ ਆਖੋ ਮੁੰਡਿਓ।
ਮੋਦੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਟੁੱਟੀ ਟਿੱਕੀ ਚੱਕ ਦਿਆਂਗੇ! ਟੁੱਟੀ ਟਿੱਕੀ ਚੱਕ ਦਿਆਂਗੇ!
ਰੱਖ ਦਿਆਂਗੇ।
ਅਸੀਂ ਅੱਜ ਸਾਰੇ ਨਗਰ ਨਿਵਾਸੀ ਪਿੰਡ ਬੰਨਾਂ ਵਾਲਾ ਤੋਂ ਕਿਸਾਨ ਯੂਨੀਅਨ ਵੱਲੋਂ ਜਿਹੜੇ ਸਾਨੂੰ ਇਹ ਨੋਟਿਸ ਜਾਰੀ ਕੀਤੇ ਗਏ ਆ ਭਾਰਤੀ ਲੈਂਡਮਾਰਕਾ ਬੈਂਕ ਵੱਲੋਂ, ਅਸੀਂ ਉਸ ਦੇ ਸਬੰਧ ਵਿੱਚ ਅੱਜ ਸਾਰੇ ਇਕੱਠੇ ਹੋਏ ਆ ਕਿ ਅਸੀਂ ਕਿਸੇ ਦੀ ਕੁਰਕੀ ਨਹੀਂ ਹੋਣ ਦਿਆਂਗੇ, ਕਿਸੇ ਦੀ ਜ਼ਮੀਨ ਕੋਈ ਵੀ ਇੱਥੇ ਕਿਸਾਨ ਸਾਡਾ ਨਹੀਂ
ਸਾਰੀਆਂ ਨੇ ਆਈਆਂ ਕਿ ਨਹੀਂ ਆਈਆਂ?
ਤੇ ਜੇ ਕੋਈ ਇਸ ਦੇ ਵਿਰੁੱਧ ਕੋਈ ਮੈਨੇਜਰ ਜਾਂ ਕੋਈ ਮਹਿਕਮਾ ਹੋਰ ਵੀ ਕੋਈ ਆਉਂਦਾ ਹੈ, ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਸਪੀਕਰ ਦੇ ਵਿੱਚ ਅਨਾਉਂਸਮੈਂਟ ਹੋ ਜੇ ਤਾਂ ਤੁਸੀਂ ਸਾਰਿਆਂ ਨੇ ਉੱਥੇ ਫਟਾਫਟ 1 ਮਿੰਟ ਦੇ ਵਿੱਚ ਪੰਚਾਇਤ ਘਰ ਦੇ ਵਿੱਚ, ਜਿਵੇਂ ਆਮ ਪਿੰਡਾਂ ਦੇ ਵਿੱਚ ਹੁੰਦਾ, ਇਕੱਠ ਕਰਨਾ ਹੈ। ਤੇ ਤੁਹਾਡੀ ਜ਼ਮੀਨ ਹੈ ਜਿਹੜੀ ਇਹ ਕਾਰਪੋਰੇਟ ਘਰਾਣਿਆਂ ਨੂੰ ਮੋਦੀ ਵੀ ਦੇ ਰਿਹਾ, ਤੇ ਅਸੀਂ ਇਹ ਕਿਸੇ ਵੀ ਕੀਮਤ ਤੇ ਜ਼ਮੀਨ, ਸਾਡੀਆਂ ਜਾਨਾਂ ਚਲੀਆਂ ਜਾਣ ਬੇਸ਼ੱਕ, ਅਸੀਂ ਇਹ ਜਾਣ ਨਹੀਂ ਦੇਵਾਂਗੇ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ
ਜਿੰਦਾਬਾਦ! ਮੋਦੀ ਸਰਕਾਰ! ਮੋਦੀ ਸਰਕਾਰ!
ਅਸੀਂ ਜਿਹੜੇ ਆਪਣੇ ਪੰਜਾਬ ਦੀ ਸਰਕਾਰ ਨੇ ਇਹ ਆਪਣੇ ਬੈਂਕਾਂ ਦੇ ਜਿਹੜੇ ਨੋਟਿਸ ਕੱਢੇ ਨੇ ਕਿਸਾਨੀ ਦੀ ਕੁਰਕੀ ਵਾਸਤੇ, ਬੜੀ ਦੁਖਦਾਈ ਗੱਲ ਏ। ਅਸੀਂ ਜਿਹੜਾ ਐਡਾ ਵੱਡਾ ਸੰਘਰਸ਼ ਲੜਦੇ ਪਏ ਦਿੱਲੀ ਦੇ ਵਿੱਚ, ਉੱਥੇ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਏ, ਇਹਨੇ ਕਿੱਡੀ ਵੱਡੀ ਗਲਤੀ ਕੀਤੀ ਔਰ ਕਿੱਡਾ ਵੱਡਾ ਧੋਖਾ ਕੀਤਾ ਹੈ। ਕਿਉਂਕਿ ਜਦੋਂ ਇਹਨੇ ਸਰਕਾਰ ਬਣਾਈ ਸੀ, ਕਿਸਾਨਾਂ ਨੂੰ ਇਹਨੇ ਸਾਰਾ ਕਰਜ਼ਾ ਮਾਫੀ ਦੀ ਗੱਲ ਕੀਤੀ ਸੀਗੀ, ਤੇ ਅੱਜ ਜਿਹੜੇ ਸਾਡੀ ਕੁਰਕੀ ਦੇ ਜਿਹੜੇ ਨੋਟਿਸ ਕੱਢਦਾ ਫਿਰਦਾ ਹੈ। ਇੱਥੇ ਜਲਾਲਾਬਾਦ ਦੇ ਵੀ ਸਾਡੇ ਜਿਹੜੇ ਬੈਂਕ ਦੇ ਲੈਂਡਮਾਰਕਾਂ ਦੇ ਮੁਲਾਜ਼ਮ ਫਿਰਦੇ ਨੇ ਔਰ ਪੁਲਿਸ ਨਾਲ ਪ੍ਰਸ਼ਾਸਨ ਲੈ ਕੇ ਤੇ ਬੜੀ ਵੱਡੀ ਕਤਾਰ ਦੇ ਵਿੱਚ ਫਿਰਦੇ ਨੇ। ਅਸੀਂ ਇਹਨਾਂ ਦਾ ਪੂਰਾ ਬਾਈਕਾਟ ਕਰਾਂਗੇ, ਵਿਰੋਧਤਾ ਕਰਾਂਗੇ ਔਰ ਜੇਕਰ ਇਹ ਨਾ ਇਸੇ ਤਰ੍ਹਾਂ ਆਉਂਦੇ ਰਹੇ, ਹੋਰ ਵੀ ਸਾਡੇ ਕਿਸਾਨਾਂ ਤੇ ਇਹਨਾਂ ਨੇ ਦਬਾਅ ਬਣਾਇਆ, ਤੇ ਅਸੀਂ ਇਹਨਾਂ ਦਾ ਪੂਰਾ ਵਿਰੋਧ ਕਰਕੇ, ਇਹਨਾਂ ਦਾ ਬਾਈਕਾਟ ਕਰਕੇ ਇਹਨਾਂ ਦੇ ਅਸੀਂ ਜਿਹੜੀ ਘੇਰਾਬੰਦੀ ਕਰਾਂਗੇ। ਸੋ ਮੈਂ ਅਪੀਲ ਕਰਦਾ ਵੀ ਇਹ ਪੰਜਾਬ ਸਰਕਾਰ ਨੂੰ ਵੀ ਔਰ ਜਿਹੜੇ ਇੱਥੋਂ ਦੇ ਬੈਂਕ ਮੁਲਾਜ਼ਮ ਨੇ ਵੀ ਪਿੰਡਾਂ ਦੇ ਵਿੱਚ ਬਿਲਕੁਲ ਆਉਣਾ ਬੰਦ ਕਰ ਦੇਣ। ਜੇਕਰ ਆਏ ਤੇ ਅਸੀਂ ਇਹਨਾਂ ਦਾ ਪੂਰਾ ਰੱਜ ਕੇ ਜਿਹੜਾ ਬਾਈਕਾਟ ਕਰਾਂਗੇ, ਅਸੀਂ ਇਹਨਾਂ ਦੀ ਵਿਰੋਧਤਾ ਕਰਾਂਗੇ, ਕਿਉਂਕਿ ਜੇ ਕਿਸਾਨਾਂ ਦੇ ਕੋਲ ਪੈਸੇ ਹੋਣ ਤੇ ਕਿਹਦਾ ਜੀ ਕਰਦਾ ਵੀ ਉਹ ਪੈਸੇ ਨਾ ਭਰੇ?
ਅਸੀਂ ਇਸ ਗੱਲ 'ਚ ਨਹੀਂ ਵੀ ਅਸੀਂ ਪੈਸੇ ਨਹੀਂ ਭਰਾਉਣ 'ਚ ਖੁਸ਼ ਹੈਗੇ, ਪਰ ਜਿਸ ਜ਼ਿਮੀਂਦਾਰ ਕੋਲ ਹੈਗੇ ਨੇ ਉਹ ਭਰੇ, ਜਿਹੜੇ ਕੋਲ ਨਹੀਂ ਗੇ, ਜੋ ਨਹੀਂ ਉਹਦੇ ਕੋਲ ਅੱਜ ਆਰਥਿਕ ਤੰਗੀ ਮਾੜੀ, ਹਾਲਤ ਮਾੜੀ ਕਿਸਾਨਾਂ ਦੀ, ਤੋਂ ਕੀ ਕਰਨ? ਇਹਨਾਂ ਦੇ ਜਿਹੜੇ ਸਰਕਾਰਾਂ ਦੀ ਗਲਤ ਪਾਲਿਸੀਆਂ ਬਣਾਉਣ ਕਰਕੇ ਜਿਹੜੇ ਸਾਡੇ ਕਿਸਾਨਾਂ ਨੂੰ ਇਹਨਾਂ ਨੇ ਦੁਖੀ ਕੀਤਾ, ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਇਹ ਬਾਜ਼ ਆ ਜਾਣ। ਜਿੱਥੇ ਕੈਪਟਨ ਸਰਕਾਰ ਆਪਦੀ ਇਸ ਚੀਜ਼ ਦੀ ਤਾਨਾਸ਼ਾਹੀ ਵਰਤਦੀ ਪਈ ਏ, ਉੱਥੇ ਅਸੀਂ ਇਹਦਾ ਵੀ ਬੜਾ ਡਟ ਕੇ ਵਿਰੋਧ ਕਰਾਂਗੇ।